ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਰੋਡੇ ਦੇ ਚੇਲੇ ਬਣ ਕੇ ਗਏ ਐ ਮੜੌਲੀ ਤੋਂ ਮੁੰਡੇ ਗਗਨ ਹੋਣੀ। ਮੋਰਿੰਡੇ ਦੇ ਜਮਾਂ ਕੋਲ ਆ ਜੀ ਮੜੌਲੀ। ਤੇ ਬਾਈ ਰੋਡਾ ਸਾਰਿਆਂ ਨੂੰ ਪਤਾ, ਬਾਈ ਗੁਲਜ਼ਾਰ ਸਿੱਧਵਾਂ ਦਾ ਜੇਠਾ ਚੇਲਾ, ਦੋ ਹਜ਼ਾਰ ਸੱਤ ਦੇ ਵਿੱਚ ਪਹਿਲਾ ਚੇਲਾ ਜਿਹੜਾ ਬਾਈ ਗੁਲਜ਼ਾਰ ਸਿੱਧਵਾਂ ਦਾ ਰੋਡਾ ਬਣਿਆ ਸੀ ਕੇਲੋਂ ਵਾਲਾ। ਤੇ ਬਾਈ ਰੋਡੇ ਕੇਲੋ ਮੁਰਗਬਾਜ਼ ਵੀ ਹੈ, ਤੇ ਮੁਰਗਬਾਜ਼ ਦੇ ਵਿੱਚ ਬਾਈ ਦਾ ਉਸਤਾਦ ਹੈ ਬਾਈ ਮਿਸਤਰੀ ਕੇਲੋਂ। ਤੇ ਬਾਈ ਮਿਸਤਰੀ ਕੇਲੋਂ ਦਾ ਵੀ ਬਾਈ ਨੇ ਆਦਰ ਮਾਣ ਪੂਰਾ ਕਰਿਆ, ਬਾਈ ਦਾ ਵੀ ਮੂੰਹ ਮਿੱਠਾ ਕਰਵਾਇਆ ਨਾਲ। ਤੇ ਸਾਰੇ ਸੱਜਣ ਮਿੱਤਰ ਜਿੰਨੇ ਬਾਈ ਨੇ ਸਾਰੇ ਆਪਦੇ ਜਿਹੜੇ ਪੰਜ ਸੱਤ ਚੇਲੇ ਸੀ ਉਹ ਵੀ ਸੱਦੇ ਹੋਏ ਸੀ। ਤੇ ਜੋ ਰਸਮਾਂ ਹੁੰਦੀਆਂ ਇੱਕ ਉਸਤਾਦੀ ਸ਼ਾਗਿਰਦੀ ਦੀਆਂ, ਉਹ ਸਾਰੀਆਂ ਰਸਮਾਂ ਕਰੀਆਂ, ਉਸਤਾਦ ਚੇਲੇ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ। ਤੇ ਜੋ ਵੀ ਕਾਰ ਵਿਹਾਰ ਸੀਗਾ ਹਨਾ, ਆਪਾਂ ਨੂੰ ਪਤਾ ਵੀ ਜੁੱਤੀ ਵਗੈਰਾ, ਕੁੜਤਾ ਪਜਾਮਾ, ਪੱਗ ਜਿਹੜੀ ਮੇਨ ਚੀਜ਼ ਹੈ ਉਸਤਾਦੀ ਸ਼ਾਗਿਰਦੀ ਦੇ ਵਿੱਚ, ਉਹ ਬਾਈਆਂ ਨੇ ਦਿੱਤੀ। ਬਾਕੀ ਬਹੁਤ ਬੰਦੇ ਹਨਾ ਕਬੂਤਰਬਾਜੀ ਦੇ ਓਬਜੈਕਸ਼ਨ ਲਾਉਂਦੇ ਹੁੰਦੇ ਆ ਵੀ ਇਹ ਨਸ਼ਾ ਦਿੰਦੇ ਆ ਜੀ, ਇਹ ਗਲਤ ਕਰਦੇ ਆ ਜੀ ਉਹ। ਜੇ ਬਾਈ ਨਸ਼ਾ ਜਾਂ ਗਲਤ ਚੀਜ਼ ਨਾਲ ਕਬੂਤਰ ਉੱਡਦੇ ਹੋਣ ਜਾਂ ਦਿੰਦੇ ਹੋਣ ਤੇ ਫਿਰ ਆਹ ਉਸਤਾਦੀਆਂ ਸ਼ਾਗਿਰਦੀਆਂ ਕਰਨ ਦੀ ਤਾਂ ਲੋੜ ਹੀ ਕਿਸੇ ਨੂੰ ਨਹੀਂ। ਫਿਰ ਤਾਂ ਜਿੱਥੋਂ ਮਰਜ਼ੀ ਕੋਈ ਨਸ਼ੇ ਵਾਲੀ ਚੀਜ਼ ਲਓ, ਕਬੂਤਰ ਨੂੰ ਲਾਓ, ਬਸ ਸੌਖਾ ਢੰਗ ਆਪਦਾ ਡਾਲੋ। ਪਰ ਨਹੀਂ ਬਾਈ, ਇਹ ਗਲਤ ਅਫਵਾਹਾਂ ਫੈਲਾਈਆਂ ਜਾਂਦੀਆਂ, ਠੀਕ ਆ, ਕੁਛ ਕੁ ਸ਼ਰਾਰਤੀ ਅਨਸਰਾਂ ਵੱਲੋਂ, ਤੇ ਉਹ ਅਫਵਾਹਾਂ ਬੰਨੀ ਧਿਆਨ ਨਾ ਦਿਓ। ਤੇ ਬਹੁਤ ਵਧੀਆ ਸ਼ੌਂਕ ਆ, ਪਿਆਰ ਨਾਲ ਕਰਦੇ ਆ, ਪਰ ਸ਼ੌਂਕ ਉਹਦਾ ਜਿਹਦੇ ਕੋਲ ਸਮਾਂ, ਮਿਹਨਤ ਕਰ ਸਕਦਾ ਬੰਦਾ ਤੇ ਪੈਸਾ ਤੇ ਪਰਿਵਾਰ ਵੀ ਜਿਹਦਾ ਸਾਥ ਦਿੰਦਾ। ਜੇ ਆਪਾਂ ਕਹਿ ਦਈਏ ਵੀ ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਚੋਂ ਕੋਈ ਚੀਜ਼ ਮਿਸ ਹੋ ਗਈ ਬੰਦੇ ਕੋਲੇ, ਤਾਂ ਉਹਨੂੰ ਸ਼ੌਂਕ ਕਰਨ ਦਾ ਕੋਈ ਫਾਇਦਾ ਨਹੀਂ। ਉਹ ਸਿਰਫ ਆਪਦੇ ਘਰੇ ਉਡਾ ਲਓ, ਸਵਾਦ ਲੈ ਲਓ। ਉਹਨੂੰ ਸ਼ੋਆਂ ਤੇ ਜਾਣ ਦਾ, ਟੂਰਨਾਮੈਂਟਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਟੂਰਨਾਮੈਂਟਾਂ ਦੇ ਉੱਤੇ ਹਮੇਸ਼ਾ ਹਾਰ ਦਾ ਸਾਹਮਣਾ ਹੀ ਕਰਦਾ। ਕਿਉਂਕਿ ਗੇਮ ਤਜਰਬੇ ਦੀ, ਮਿਹਨਤ ਦੀ, ਨਸਲ ਦੇ ਸੁਧਾਰ ਦੀ, ਪਰਿਵਾਰ ਦੇ ਸਾਥ ਦੀ, ਇਹ ਕਈ ਚੀਜ਼ਾਂ ਦੇ ਸੁਮੇਲ ਦੀ ਗੇਮ ਆ। ਤੇ ਸਭ ਤੋਂ ਵੱਡੀ ਗੱਲ ਨਿਮਰਤਾ ਤੇ ਪਿਆਰ ਦੀ। ਜਿਹੜਾ ਨਿਮਰਤਾ ਤੇ ਪਿਆਰ ਹੈ ਨਾ, ਉਹਦੇ ਨਾਲ ਸਾਰਾ ਕੁਝ ਹੀ ਸੈੱਟ ਹੋ ਜਾਂਦਾ ਤੇ ਬੰਦੇ ਨੂੰ ਗੇਮ ਵੀ ਮਿਲ ਜਾਂਦੀ ਆ। ਤੇ ਬਾਈ ਨੇ ਸਾਰੇ ਜਿੰਨੇ ਸ਼ਾਗਿਰਦ ਆਏ ਸੀ, ਜਿੰਨੇ ਵੀ ਯਾਰ ਮਿੱਤਰ ਆਏ ਸੀ, ਜਿੰਨੇ ਵੀ ਜਾਣੀ ਕਿ ਪਿੰਡ ਦੇ ਪਤਵੰਤੇ ਸੱਜਣ ਆਏ ਸੀ, ਤੇ ਸਾਰਿਆਂ ਨੂੰ ਬਾਈ ਨੇ ਪੂਰਾ ਮਾਣ ਦਿੱਤਾ। ਸਾਰਿਆਂ ਦੇ ਜਾਣੀ ਕਿ ਜਿਹੜਾ ਹਨਾ ਰੋਟੀ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਕਰਿਆ, ਤੇ ਕਿਸੇ ਬੰਦੇ ਨੂੰ ਜਾਣੀ ਕਿ ਆਪਾਂ ਕਹਿ ਨਹੀਂ ਸਕਦੇ ਵੀ ਕੋਈ ਨਾਰਾਜ਼ ਕਰਿਆ। ਤੇ ਬਾਈ ਨੇ ਆਪਦੇ ਚੇਲਿਆਂ ਨੂੰ ਉਦੋਂ ਬਾਅਦ ਕਬੂਤਰ ਆ ਜਿਹੜੇ ਉਹ ਦਿੱਤੇ। ਨਾਲੇ ਬਾਈ ਨੇ ਵਾਅਦਾ ਕਰਿਆ ਵੀ ਜਿੰਨੀ ਵੀ ਆਪਾਂ ਨੂੰ ਗੱਲ ਪਤਾ ਹੈ ਤੁਹਾਨੂੰ ਇੱਕ ਇੱਕ ਗੱਲ ਸਾਰੀ ਦੱਸੂਗਾ, ਵੀ ਮਿਹਨਤ ਕਰਿਓ। ਬਾਈ ਵਾਰੀ ਵਾਰੀ ਇਹ ਗੱਲ ਕਰੀ ਗਿਆ ਵੀ ਮਿਹਨਤ ਕਰਿਓ। ਇਹ ਮੁੰਡੇ ਮੇਰੇ ਨਾਲ ਛੇ ਮਹੀਨਿਆਂ ਦੇ ਟੱਚ ਦੇ ਵਿੱਚ ਸੀਗੇ ਬਾਈ, ਤੇ ਮੈਂ ਛੇ ਮਹੀਨਿਆਂ ਦਾ ਇਹਨਾਂ ਨੂੰ ਲਾਰੇ ਹੀ ਲਾ ਰਿਹਾ ਸੀ ਵੀ ਯਾਰ ਬਾਈ ਤੁਸੀਂ ਮਨ ਬਣਾ ਲਓ, ਵੀ ਮਨ ਬਣਾ ਲਓ। ਕਈ ਵਾਰੀ ਮਨ ਥਿੜਕ ਜਾਂਦਾ, ਕਈ ਵਾਰੀ ਉਰਲੀਆਂ ਪਰਲੀਆਂ ਗੱਲਾਂ 'ਚ ਆ ਜਾਂਦਾ, ਵੀ ਤੁਹਾਡੀ ਪਹਿਲਾਂ ਮਨ ਪੱਕਾ ਬਣਾਓ, ਫੇਰ ਮੈਂ ਤੁਹਾਨੂੰ ਰੋਡੇ ਨਾਲ ਮਿਲਾਊਂ, ਕਿਉਂਕਿ ਮੇਰੀ ਮਿੱਤਰਤਾ ਕੱਲ੍ਹ ਨੂੰ ਤੁਹਾਡਾ ਮਨ ਥਿੜਕ ਗਿਆ ਬਾਈ, ਸਾਡੀ ਯਾਰੀ 'ਚ ਵੀ ਫਰਕ ਪਊ। ਤੁਸੀਂ ਕੱਲ੍ਹ ਨੂੰ ਕਬੂਤਰ ਉਰੇ ਪਰੇ ਕਰਤੇ ਅਗਲੇ ਦੇ ਜਾਂ ਖੇਡ ਗਾਹਾਂ ਖੰਡਿਆਤੀ, ਫਿਰ ਸਵਾਦ ਨਹੀਂ ਆਉਣਾ। ਤੇ ਜਦੋਂ ਬਾਈਆਂ ਨੇ ਇਹਨਾਂ ਨੇ ਪੂਰਾ ਮਨ ਬਣਾ ਕੇ ਮੇਰੇ ਕੋਲੇ ਆਏ ਘਰੇ, ਤੇ ਚਲੋ ਆਪਾਂ ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਦਿਨ ਤੁਹਾਨੂੰ ਦੇ ਦਾਂਗੇ, ਉਹਦੇ ਆਪਾਂ ਤੁਹਾਨੂੰ ਮਿਲਾ ਦਾਂਗੇ। ਤੇ ਬਾਈ ਨਾਲ ਆਪਾਂ ਰੋਡੇ ਨਾਲ ਗੱਲ ਕਰਕੇ ਬਾਈ ਨਾਲ ਮੁਲਾਕਾਤ ਇਹਨਾਂ ਦੀ ਕਰਾਤੀ। ਤੇ ਹੁਣ ਗਾਹਾਂ ਇਹਨਾਂ ਦੇ ਕਰਮ ਮੁਕੱਦਰ ਹਨਾ, ਮਿਹਨਤ ਤੇ ਬਾਕੀ ਨਸਲ ਤੇ ਖੇਡ ਦੀ ਬਾਈ ਕਹਿੰਦਾ ਮੈਂ ਘਾਟ ਨਹੀਂ ਛੱਡਦਾ, ਜਿਹੜੀ ਚੀਜ਼ ਜੋ ਖੁੱਡੇ ਦੇ ਵਿੱਚ ਬੈਠੀ ਆ ਉਹ ਸਾਰੀ ਇਹਨਾਂ ਨੂੰ ਦਊਂਗਾ। ਤੇ ਬਹੁਤ।